YouTube family, ਦੇਖੋ ਕੌਣ ਆਇਆ ਹੈ।
ਹੈਲੋ ਗਾਇਸ, ਮੈਂ ਹਾਂ ਕੋਮਲਪ੍ਰੀਤ ਕੌਰ।
ਇਹ ਗਾਇਬ ਹੀ ਹੋ ਗਈ ਸੀਗੀ। ਤੁਹਾਨੂੰ ਕਿਹਾ ਸੀ ਕੱਲ ਨਾ ਵੀ ਆ ਜਾਊਗੀ ਤੇ ਆ ਹੀ ਗਈ। ਜੀ ਲੱਗ ਗਿਆ ਭੂਆ ਕੋਲ ਜਾ ਕੇ ਤੇਰਾ, ਹੈਂ?
ਹਾਂਜੀ, ਸਹੀ ਗੱਲ ਹੈ, ਜੀ ਤੇ ਲੱਗ ਗਿਆ।
ਅੱਜ ਆਪਣੀਆਂ ਚੁੰਨੀਆਂ ਮੈਚ ਕਰ ਗਈਆਂ।
ਹਾਂਜੀ, ਅੱਜ ਸਾਡੀ ਮੈਚਿੰਗ ਵੀ ਹੋ ਗਈ ਵੇਖੋ।
ਬਲੈਕ ਬਲੈਕ। ਸਹੀ ਗੱਲ ਆ। ਤੇ ਮੇਰਾ ਤਾਂ ਪਿੱਛੇ ਜਾ ਕੇ ਇਹਨੇ ਚੇਤਾ ਹੀ ਭੁਲਾਤਾ YouTube family ਵੇਖੋ।
ਨਹੀਂ ਨਹੀਂ, ਚੇਤਾ ਨਹੀਂ ਭੁਲਾਇਆ ਸੀ, ਮੈਨੂੰ ਪੂਰਾ ਚੇਤਾ ਸੀ, ਤਾਂ ਹੀ ਮੈਂ ਥੋੜਾ ਜਿਹਾ ਛੇਤੀ ਆ ਗਈ, ਨਹੀਂ ਤੇ ਉਹਨਾਂ ਨੇ ਹਜੇ ਹੋਰ ਰੱਖ ਲੈਣਾ ਸੀ।
ਅੱਛਾ, ਠੀਕ ਆ। ਤੇ ਬਾਕੀ ਅੱਜ ਦਾ ਕੰਮ ਸਾਰਾ ਹੋ ਗਿਆ, ਸਾਫ ਸਫਾਈ ਵੀ ਕਰ ਲਈ ਬਸ। ਇੱਕ ਆ ਬੈੱਡ ਦੀ ਚਾਦਰ ਰਹਿੰਦੀ ਸੈੱਟ ਕਰਨ ਵਾਲੀ ਤੇ ਇੱਕ ਥੋੜਾ ਬੜਾ ਇੱਥੇ ਕੱਪੜਾ ਕੁੱਪੜਾ ਮਾਰਨਾ ਜਿਹੜਾ ਉਹ ਰਹਿ ਗਿਆ। ਬਾਕੀ ਰੋਟੀ ਪਾਣੀ ਹੋ ਗਿਆ ਸਾਰਾ, ਸਬਜ਼ੀ ਪਈ ਹੈ ਜੇ ਮੈਂ ਰੋਟੀ ਖਾਣੀ ਆ, ਕੰਮ ਸਾਰਾ ਹੋ ਗਿਆ। ਤੇ ਅੱਜ ਮੈਂ ਨਾ ਬਾਹਰਲਾ ਮੌਸਮ ਨਹੀਂ ਵਿਖਾਇਆ YouTube family ਨੂੰ, ਮੈਂ ਕਿਹਾ ਜਦੋਂ ਕੋਮਲ ਆਊਗੀ ਨਾ ਤੇ ਇਕੱਠੇ ਵਿਖਾਵਾਂਗੇ।
ਹਾਂਜੀ, ਅੱਜ ਤਾਂ ਬਹੁਤ ਠੰਡਾ ਹੈ ਬਾਹਰ, ਇੰਨੀ ਠੰਡੀ ਹਵਾ ਆਉਂਦੀ ਪਈ ਨਾ ਇੱਧਰੋਂ।
ਹਾਂ, ਥੋੜੀ ਥੋੜੀ ਹੁਣ ਧੁੱਪ ਨਿਕਲੀ ਹੈ ਨਾ, ਸੂਰਜ ਹੁਣ ਦਿਸਿਆ ਮਾੜਾ ਜਿਹਾ।
ਹਾਂਜੀ, ਨਹੀਂ ਤਾਂ ਛਾਂ ਜੀ ਸੀ।
ਠੰਡੀ ਠੰਡੀ ਹਵਾ, ਨਿੱਕੀ ਨਿੱਕੀ ਕਿਨਮਿਨ ਤੇ ਉੱਤੋਂ ਆ ਝੋਨਾ ਦਾ, ਜਦੋਂ ਇੱਧਰ ਨੂੰ ਮੂੰਹ ਕਰੀਏ ਨਾ ਸਗੋਂ ਠੰਡੀ ਠੰਡੀ ਹਵਾ ਆਉਂਦੀ ਜਦੋਂ ਠੰਡਾ ਹੋ ਜਾਂਦਾ ਨਾ।
ਹਾਂਜੀ, ਸਹੀ ਗੱਲ ਆ। ਮੇਰੇ ਪਿੱਛੋਂ ਪਿੱਛੋਂ ਉਹਨਾਂ ਨੇ ਝੋਨਾ ਵੀ ਲਵਾ ਲਿਆ।
ਹਾਂ, ਉਧਰ ਵੇ ਸਿਰੇ ਤੱਕ ਸਾਰਾ ਹੀ, ਉਹ ਵੀ ਬਸ ਸਿਰਫ ਆਹ ਸਾਈਡ ਰਹਿ ਗਈ, ਆਹ ਹੀ ਤੇ ਇੱਕ ਉਹ ਵਾਲਾ, ਤੇ ਨਹੀਂ ਤਾਂ ਸਾਰੇ ਉਧਰ ਵੀ ਹਰਿਆਲੀ ਹਰਿਆਲੀ ਹੋ ਗਈ।
ਸਾਰਾ ਹੀ ਝੋਨਾ ਲੱਗ ਗਿਆ ਹਨਾ। ਹਾਂਜੀ, ਸਾਰਾ ਹੀ ਆਲਮੋਸਟ ਝੋਨਾ ਲੱਗ ਗਿਆ ਹਨਾ।
ਇੱਕ ਆ ਮੇਰੇ ਵਰਗੇ ਢਿੱਲੇ ਆ, ਇਹ ਲੇਟ ਲਾਉਣਗੇ।
ਸਹੀ ਗੱਲ।
ਇਹਨਾਂ ਸ਼ਾਇਦ ਕੋਈ ਉਹੋ ਜਿਹਾ ਝੋਨਾ ਲਾਉਣਾ ਹੋਵੇ ਲੇਟ ਜਿਹੜਾ, ਪਰ ਗਰਮੀ ਇੰਨੀ। ਇੱਧਰ ਵੇਖੋ ਮੋਟਰ ਚੱਲਦੀ ਕਿੰਨੀ ਸੋਹਣੀ ਲੱਗਦੀ, ਪਿੰਡਾਂ ਦੇ ਮਾਹੌਲ ਆ।
ਸਹੀ ਗੱਲ ਆ।
ਉਹ ਤੇ ਨਹਾ ਕੇ ਆਈਏ ਕੋਮਲ।
ਨਹਾਉਣ ਚ ਬੜਾ ਮਜ਼ਾ ਆਊਗਾ। ਸਹੀ ਗੱਲ, ਅਸੀਂ ਉੱਥੇ ਨਹਾਉਂਦੇ ਰਹੇ ਖੱਡ 'ਚ।
ਕਾਲੇ ਬੜੇ ਹੋਈਦਾ ਪਰ ਨਹਾ ਨਹਾ ਕੇ ਨਾ।
ਨਹਾ ਕੇ ਆ ਵੀ ਮੈਨੂੰ ਵੀ ਸਾਰੇ ਕਹਿਣ ਦੇ ਆ ਕੇ ਕਿ ਤੇਰਾ ਰੰਗ 'ਚ ਮੈਨੂੰ ਥੋੜਾ ਜਿਹਾ ਫਰਕ ਲੱਗਦਾ।
ਹੂੰ, ਇੱਕ ਨਹਾ ਕੇ ਕਾਲੇ ਬੜੇ ਹੋਈਦਾ, ਇੱਕ ਨਹਾਉਣ ਤੋਂ ਬਾਅਦ ਗਰਮੀ ਬੜੀ ਲੱਗਦੀ।
ਗਰਮੀ ਬੜੀ ਲੱਗਦੀ ਏ, ਸਹੀ ਗੱਲ ਆ।
ਤੇ ਵਿਖਾ ਦੇ ਹੁਣ ਸਾਰੇ ਪਾਸੇ।
ਹਾਂਜੀ, ਆਪਣੇ ਮੈਮ ਦੀ ਲੁੱਕ ਵੀ ਵੇਖ ਲਓ।
ਮੈਂ ਵੀ ਅੱਜ ਸੰਤਰੀ ਸੰਤਰੀ ਬਣੀ ਹੋਈ ਆ।
ਸਹੀ, ਆਹ ਸੂਟ ਤੁਹਾਡਾ ਮੈਨੂੰ ਬੜਾ ਹੀ ਸੋਹਣਾ ਲੱਗਦਾ ਏ।
ਹੂੰ, ਇਹ ਪਹਿਲਾਂ ਮੈਨੂੰ ਆਉਣੋਂ ਹਟ ਗਿਆ ਸੀ, ਜ਼ਿਆਦਾ ਟਾਈਟ ਹੋ ਗਿਆ ਸੀ।
ਹਾਂਜੀ, ਹੁਣ
ਹੁਣ ਆਉਣ ਲੱਗ ਪਿਆ ਇੰਨਾ ਵੀ।
ਸਹੀ ਗੱਲ ਏ। ਇੱਧਰ ਵੇਖੋ YouTube family.
ਪੰਛੀ ਵੀ ਖੁਸ਼ ਵੇਲੇ, ਇਸ ਵੇਲੇ ਪੰਛੀ ਕਿੱਥੇ ਉੱਡਦਾ ਦਿਸਦਾ ਹੁੰਦਾ ਸੀ 10 11 11 ਦੇ ਵਿਚਾਰੇ ਲੁਕੇ ਹੁੰਦੇ ਸੀ, ਹੁਣ ਇਹ ਵੀ ਉੱਡੇ ਫਿਰਦੇ ਆ।
ਸਹੀ ਗੱਲ ਆ। ਹੁਣ ਉੱਡੇ ਫਿਰਦੇ ਵਿਚਾਰੇ ਠੰਡਾ ਮੌਸਮ ਵੇਖ ਕੇ।
ਸਹੀ ਗੱਲ ਆ।
ਆ ਵੇਖ, ਤੋੜ ਤੱਕ ਲੱਗ ਗਿਆ ਘਰ ਤਾਂ ਮੈਨੂੰ ਲੱਗਦਾ ਉਹਨਾਂ ਦਾ ਹੋ ਗਿਆ ਹਨਾ ਤਿਆਰ।
ਹਾਂ, ਬਸ ਹੁਣ ਪਲਸਤਰ ਹੋਊਗਾ ਫਿਰ, ਬਾਕੀ ਕੰਮ ਤਾਂ ਬਹੁਤ ਜ਼ਿਆਦਾ ਹੁੰਦਾ ਹੁੰਦਾ ਹੈ। ਅੱਜ ਵੇਖਿਆ ਵੀ ਬੰਦੇ ਲੱਗੇ, ਅੱਗੇ ਤਾਂ ਬੰਦੇ ਵੀ ਨਹੀਂ ਦੀਂਹਦੇ ਹੁੰਦੇ।
ਹਾਂਜੀ। ਹਾਂਜੀ।
ਮੈਨੂੰ ਲੱਗਦਾ ਗਰਮੀ ਕਰਕੇ ਕੰਮ ਰੋਕਤਾ ਹੋਵੇ।
ਹਾਂਜੀ, ਜ਼ਿਆਦਾ ਗਰਮੀ ਕਰਕੇ ਫਿਰ ਹੋ ਜਾਂਦਾ ਨਾ।
ਹਾਂ, ਤੇ ਸੋਹਣਾ ਘਰ ਬਣਦਾ ਪਿਆ ਹੈ।
ਆਪਣੇ ਵਰਗੇ ਮਾੜਾ ਜਿਹਾ ਬਾਹਰ ਚਲ ਜਾਣ।
ਵਧੀਆ।
ਪੂਰਾ ਵਧੀਆ।
ਇੱਧਰ ਵੀ ਉਹਦੀ ਮਤਲਬ ਫਰੰਟ ਸਾਈਡ ਵੀ ਵਧੀਆ ਤੇ ਆਪਣੀ ਸਾਈਡ ਵੱਲੋਂ ਵੀ ਵਧੀਆ।
ਹਾਂਜੀ।
ਇਹ ਕਈ ਵਾਰੀ ਹੁੰਦਾ ਨਾ ਇੱਕ ਸਾਈਡ ਤੋਂ ਵੀ ਲੁੱਕ ਵਧੀਆ ਆਉਂਦੀ, ਪਰ ਇਹਨਾਂ ਦੀ ਦੋਨੋਂ ਪਾਸੇ ਵਧੀਆ।
ਹਾਂਜੀ, ਕਿੰਨੀ ਸੋਹਣੀ ਉਹ ਗੋਲ ਜੀ ਜਿਹੜੀ ਗੁਲਾਈ ਚ ਬਣਾਈਆਂ ਬਾਰੀਆਂ ਜੀਆਂ, ਕਿੱਡੀਆਂ ਸੋਹਣੀਆਂ ਲੱਗਦੀਆਂ।
ਸੋਹਣੀਆਂ ਲੱਗਦੀਆਂ, ਹਾਂ।
ਮੈਨੂੰ ਇਹੋ ਜਿਹੀਆਂ ਕੋਠੀਆਂ ਬੜੀਆਂ ਸੋਹਣੀਆਂ ਲੱਗਦੀਆਂ।
ਖਿੜਕੀਆਂ ਸੋਹਣੀਆਂ ਲੱਗਦੀਆਂ ਨਾ, ਹਾਂ।
ਬੜਾ ਵਧੀਆ ਲੱਗਦਾ। ਡੇਜ਼ੀ ਕਿੱਧਰ ਗਈ ਆ ਆਪਣੀ?
ਡੇਜ਼ੀ ਨੂੰ ਸੱਚ ਪਾ ਕੇ ਆਉਣਾ ਰੋਟੀ ਪਾਣੀ ਵੀ।
ਹਾਂਜੀ।
ਡੇਜ਼ੀ, ਡੇਜ਼ੀ ਮੈਨੂੰ ਲੱਗਦਾ ਬਾਹਰ ਨਿਕਲ ਗਈ ਹੋਣੀ, ਦਰਵਾਜ਼ਾ ਖੁੱਲਾ। ਪਿੰਜਰੇ 'ਚ ਤਾਂ ਨਹੀਂ ਦਿੰਦੀ ਹੈ ਨਾ?
ਹਾਂਜੀ, ਮੈਨੂੰ ਲੱਗਦਾ ਉਹ ਬਾਹਰ ਨਹੀਂ, ਦਰਵਾਜ਼ਾ ਮੈਂ ਲੌਕ ਕਰਕੇ ਆਈ ਸੀ।
ਡੇਜ਼ੀ,
ਆ ਵੇ ਆ ਗਈ।
ਡੇਜ਼ੀ ਕਿੱਥੇ?
ਆ ਵੇ।
ਪਿੱਛੇ ਫਿਰਦੀ ਆ ਮੈਡਮ। ਪਿੱਛੇ ਕੀ ਆ?
ਇਹ ਪਿੱਛੇ ਬੜਾ ਜਾ ਕੇ ਬਹਿੰਦੀ ਹੈ ਨਾ।
ਠੰਡਾ ਹੋਊਗਾ ਨਾ ਉੱਥੇ, ਰੇਤਾ ਰੁੱਤਾ ਹੈ।
ਹਾਂਜੀ, ਤਾਂ ਹੀ ਮੈਨੂੰ ਲੱਗਦਾ ਇਹ। ਉਹ ਵੀ ਆ ਗਈ ਮਿੰਟੋ ਮਿੰਟ ਭੱਜੀ।
ਕੋਮਲ ਤੂੰ ਮੈਂ ਕਿਹਾ ਤੂੰ ਡਿਊਟੀ ਲਾ ਡੇਜ਼ੀ ਤੇ, ਅੱਗੇ ਮੈਨੂੰ ਇਹ ਤਿੰਨ ਤਿੰਨ ਚਾਰ ਚਾਰ ਗੇੜੇ ਲਾਉਣੇ ਪੈਂਦੇ ਹੁੰਦੇ ਸੀ ਥੱਲੇ।
ਸਹੀ ਗੱਲ ਏ।
ਨਾ ਤੇਰੇ ਅੰਕਲ ਘਰੇ ਹੁੰਦੇ ਸੀਗੇ, ਮੈਂ ਤੇ ਬੀਬੀ ਬਸ ਕੱਲੀਆਂ। ਕਦੇ ਬੂਹਾ ਮਾਰਿਆ, ਕਦੇ ਖੋਹ ਲਿਆ, ਕਦੇ ਡੇਜ਼ੀ ਨੂੰ ਰੋਟੀ ਪਾ ਦੇ, ਕਦੇ ਦੁੱਧ ਚੱਕ ਲਿਆ, ਤੇ ਮੈਨੂੰ 2 ਵੱਜਦੇ ਹੁੰਦੇ ਸੀ ਡੇਲੀ।
ਹਾਂਜੀ। ਸਹੀ ਗੱਲ ਏ।
ਅੱਜ ਮੈਂ ਕੰਮ ਘੱਟ ਕੀਤਾ ਹੈ, ਮਤਲਬ ਕੰਮ ਪਤਾ ਨਹੀਂ ਕੀ ਚੱਕਰ ਆ ਅੱਜ, ਉਹ ਪਤਾ ਨਹੀਂ ਠੰਡਾ ਮੌਸਮ ਆ।
ਹਾਂਜੀ, ਮੌਸਮ ਠੰਡੇ ਦਾ ਬੜਾ ਫਰਕ ਪੈਂਦਾ ਉਵੇਂ ਆਪਾਂ ਨੂੰ ਮਤਲਬ।
ਹਾਂ, ਇੱਕ ਡਸਟਿੰਗ ਦਾ ਬੜਾ ਫਰਕ ਪੈਂਦਾ ਹੈ। ਅੱਗੇ ਨਾ ਮਤਲਬ ਡਸਟਿੰਗ ਦੋ ਦੋ ਵਾਰੀ ਕਰਨੀ ਪੈਂਦੀ ਸੀ ਘੱਟੇ ਕਰਕੇ, ਹੁਣ ਕੱਲ ਦਾ ਘੱਟਾ ਨਹੀਂ ਨਾ ਉੱਡਿਆ ਇੰਨਾ ਵੀ ਕਣੀਆਂ।
ਹਾਂਜੀ। ਹਾਂਜੀ, ਨਹੀਂ, ਕਿਣ ਮਿਣ ਜੀ ਹੁੰਦੀ ਰਹੀ ਕੱਲ ਵੀ ਸੁਬਾਹ ਸੁਬਾਹ ਇੱਕ ਵਾਰੀ।
ਹਾਂ, ਇੱਕ ਆਹ ਪੁਲ ਦਾ ਕਰਕੇ ਬੜਾ ਘੱਟਾ ਹੁੰਦਾ।
ਸਹੀ ਗੱਲ ਆ, ਪੁੱਲ ਦਾ ਤਾਂ ਪੰਗਾ ਹੀ ਹੈ।
ਹਮ।
ਹਾਂਜੀ ਮੈਮ, ਫਿਰ ਤੁਹਾਡਾ ਜੀ ਲੱਗ ਗਿਆ ਸੀ ਪਿੱਛੋਂ?
ਜੀ ਫਿਰ ਲਾਉਣਾ ਤਾਂ ਪੈਣਾ ਹੀ ਸੀ।
ਸਹੀ ਗੱਲ ਏ। ਜੀ ਤਾਂ ਫਿਰ ਤੁਹਾਨੂੰ ਪਤਾ ਹੀ ਏ।
ਸਹੀ ਗੱਲ ਆ। ਪਤਾ ਕੀ ਚੱਕਰ, ਮੈਂ ਕਿਹਾ ਮੈਂ ਚਲੀ ਜਾਂਦੀ ਕਿਤੇ ਕੋਮਲ ਨੂੰ ਛੱਡ ਕੇ, ਤੇ ਹੁਣ ਕੋਮਲ ਗਈ ਹੈ ਤੇ ਕੋਮਲ ਨੇ ਕਹਿਣਾ ਮੈਨੂੰ ਮੇਰਾ ਦਿਮਾਗ ਖਾ ਗਈ ਮਗਰੋਂ।
ਨਹੀਂ ਨਹੀਂ ਨਹੀਂ, ਪਰ ਮੈਂ ਵੀ ਤੁਹਾਨੂੰ ਬੜਾ ਮਿਸ ਕੀਤਾ ਸੀ। ਮੈਂ ਉੱਥੇ ਸੀ ਨਾ, ਪਰ ਮੇਰਾ ਧਿਆਨ ਇੱਥੇ ਹੀ ਸੀਗਾ।
ਹੂੰ, ਸਹੀ ਗੱਲ।
ਮੈਨੂੰ ਇਹ ਸੀ ਚੱਲ ਚਲੇ ਜਾਈਏ ਛੇਤੀ। ਇੱਕ ਦਾਦੀ ਦਾਦੂ ਪਿੱਛੋਂ ਫੋਨ ਕਰ ਕਰਕੇ ਕਰ ਕਰਕੇ ਉਹਨਾਂ ਨੇ ਮਤਲਬ ਵੀ ਤੁਸੀਂ ਕਿੱਦਣ ਆਉਣਾ ਏ, ਕਿੱਦਣ ਆਉਣਾ ਏ।
ਹੂੰ ਹੂੰ।
ਫਿਰ ਕੱਲ ਅਸੀਂ ਆਏ, ਬੜਾ ਘੁੱਟ ਘੁੱਟ ਕੇ ਮਿਲੇ।
ਐ ਹੀ ਹੁੰਦਾ ਹੁਣ ਇੰਨੇ ਦਿਨਾਂ ਬਾਅਦ ਜਦੋਂ ਮਿਲ ਗਏ ਤੇ ਫਿਰ।
ਸਹੀ ਗੱਲ ਆ, ਫਿਰ ਹੁੰਦਾ ਹੀ ਏ।
ਅੱਜ ਤੇਰੀ ਫੇਵਰਟ ਸਬਜ਼ੀ ਆ।
ਆਲੂ ਵਾਲੀ।
ਹੂੰ।
ਹਾਂਜੀ ਗਾਇਸ, ਮੈਨੂੰ ਆਲੂ ਵਾਲੀ ਸਬਜ਼ੀ ਬੜੀ ਪਸੰਦ ਏ।
ਤਾਂ ਹੀ ਮੈਂ ਬਚਾ ਕੇ ਰੱਖੀ ਹੁਣ ਜਦੋਂ ਰੋਟੀ ਖਾਣੀ ਹੋਈ ਖਾ ਲਈ।
ਹਾਂਜੀ, ਠੀਕ ਆ।
ਤੇ ਆਪਾਂ ਤਾਂ ਕਰਤੀ ਚੱਟ ਪਲੇਟ ਆ ਉਹਦੀ।
ਹਾਂਜੀ, ਆਪਾਂ ਤਾਂ ਫਿਨਿਸ਼ ਕਰ ਲਈ ਹੈ ਨਾ।
ਹੋਰ।
ਹੋਰ ਸੁਣਾਓ, ਕਿਵੇਂ ਰਿਹਾ ਫਿਰ ਬੀਬੀ?
ਬੀਬੀ ਵਧੀਆ ਹੀ।
ਵਧੀਆ।
ਬੀਬੀ ਕੱਲ ਗਈ ਆ ਪੇਕੇ ਆਪਦੇ, ਇੱਥੇ ਫਿਰੋਜ਼ਪੁਰ ਦੇ ਕੋਲ ਆ ਪਿੰਡ।
ਹਾਂਜੀ।
ਉੱਥੇ ਤੇਰੇ ਅੰਕਲ ਛੱਡ ਕੇ ਆਏ ਆ।
ਅੱਛਾ ਅੱਛਾ।
ਤੇ ਉਹ ਰਹੂਗੀ 2-4 ਦਿਨ, ਫੇਰ ਉਹਨੂੰ ਪਿੰਡ ਛੱਡ ਕੇ ਆਵਾਂਗੇ।
ਠੀਕ ਆ।
ਹਾਂ।
ਫਿਰ ਇੱਥੇ ਲੈ ਕੇ ਆਓਗੇ ਕਿ ਉੱਥੋਂ ਹੀ ਸਿੱਧਾ?
ਵੇਖੋ ਹੁਣ ਕੀ ਕਰਦੇ ਆ, ਤੇਰੇ ਅੰਕਲ ਤੇ ਡਿਪੈਂਡ ਆ।
ਹਾਂਜੀ ਹਾਂਜੀ, ਇਹ ਤਾਂ ਗੱਲ।
ਵੀ ਜੇ ਤਾਂ ਇੱਥੇ ਬੀਬੀ ਰਹੂਗੀ, 2 ਦਿਨ ਰਹਿਣਾ ਹੋਇਆ, ਫਿਰ ਇੱਥੇ ਲੈ ਆਉਣਗੇ, ਤੇ ਨਹੀਂ ਤਾਂ ਫਿਰ ਮਤਲਬ ਸਿੱਧਾ।
ਹਾਂਜੀ। ਸਿੱਧਾ ਹੀ।
ਹੋਰ।
ਸਹੀ ਗੱਲ ਆ।
ਹਮ।
ਫਿਰ ਵੀ ਬੀਬੀ ਵਾਹਵਾ ਇੰਨੇ ਦਿਨ ਰਹਿ ਪਈ ਹਨਾ।
ਹਾਂ, ਰਹਿ ਪਈ ਵਧੀਆ। ਹੁਣ ਮਤਲਬ ਉਹਨੂੰ ਇਹ ਸੀ ਮੈਂ 10 ਕੁ ਦਿਨ ਮਸਾਂ ਜੀ ਲੱਗੂ। ਪਿਛਲੀ ਵਾਰੀ ਨਾ 8 ਦਿਨ ਲਾਏ ਸੀ ਤੇ ਮਸਾਂ ਲਾਏ ਸੀ।
ਹਾਂਜੀ।
ਤੇ ਉਦੋਂ ਬਾਅਦ ਮੈਂ ਡਰਦੀ ਨੇ ਕਿਹਾ ਨਹੀਂ ਸੀ ਵੀ ਉਹਦਾ ਜੀ ਨਹੀਂ ਲੱਗਦਾ ਕਿਤੇ ਵੀ, ਕਿਉਂਕਿ ਪਹਿਲੋਂ ਤਾਂ ਸਾਡੇ ਕੋਲ ਬਹੁਤ ਰਹੇ ਆ। ਜੱਗ ਸਿਰ ਹਿਸਾਬ ਨਾਲ ਉਹਦੇ ਹੱਥਾਂ 'ਚ ਪਲਿਆ, ਖੁਸ਼ ਵੀ 6 ਮਹੀਨਿਆਂ ਦਾ ਹੋ ਗਿਆ ਸੀ ਮੇਰੇ ਨਨਾਣ ਦਾ ਵਿਆਹ ਕਰਕੇ।
ਹਾਂਜੀ।
ਜਿਉਂ ਮੰਮੀ ਮੁੱਕੇ ਨਾ, ਸਾਰੇ ਫਰਜ਼ ਨਿਭਾ ਕੇ ਵਿਚਾਰੇ ਮੇਰੇ ਕੋਲ ਹੀ ਰਹੇ ਉਹਨਾਂ ਚਿਰ।
ਹਾਂਜੀ। ਹਾਂਜੀ, ਦੱਸਦੇ ਸੀਗੇ।
ਤੇ ਸਭ ਤੋਂ ਕਦੇ ਵੀ ਅਸੀਂ ਮਤਲਬ ਕਦੇ ਮਾਵਾਂ ਧੀਆਂ ਵਾਂਗੂ ਰਹੇ, ਕਦੇ ਅਸੀਂ ਲੜੇ ਨਹੀਂ ਸੀ ਕਦੇ। ਮਤਲਬ ਜੇ ਕਿਤੇ ਮੈਂ ਗੁੱਸੇ 'ਚ ਵੀ ਹੋਣਾ ਨਾ, ਉਦੋਂ ਕੁਛ ਨਾ ਮੈਨੂੰ ਕਹਿਣਾ ਜੇ ਕਿਸੇ ਹੋਰ ਨਾਲ, ਤੇ ਬਾਅਦ 'ਚ ਮੈਨੂੰ ਸਮਝਾ ਦੇਣਾ।
ਹਾਂਜੀ।
ਤੇ ਮੈਂ ਉਹਨਾਂ ਦੀ ਹਰੇਕ ਗੱਲ ਹੁਣ ਵੀ ਮੰਨਦੀ ਆ। ਕੁਛ ਵੀ ਕਹਿ ਦੇਣ ਨਾ, ਨਹੀਂ ਤੂੰ ਐ ਨਾ ਕਰਿਆ ਕਰ, ਐ ਕਰ ਲਿਆ ਕਰ, ਮੈਂ ਉਵੇਂ ਹੀ ਕਰ ਲੈਂਦੀ ਹਾਂ।
ਹਾਂਜੀ। ਸਹੀ ਗੱਲ ਆ। ਉਹ ਬਜ਼ੁਰਗ ਚਲੋ ਹਨਾ ਵੀ ਇਹ ਗੱਲ, ਨਾਲੇ ਉਹ ਕਹਿੰਦੇ ਵੀ ਉਹਨੂੰ ਹੀ ਆ।
ਤੇ ਕਿਉਂਕਿ ਉਹਨਾਂ ਨੇ ਵੀ ਮੇਰਾ ਬੜਾ ਸਾਥ ਦਿੱਤਾ ਨਾ।
ਹਾਂਜੀ, ਨਾਲੇ ਉਹ ਬੰਦਾ ਕਹਿੰਦਾ ਵੀ ਉਹਨੂੰ ਹੀ ਆ ਵੀ ਜਿੰਨੇ ਮੰਨ ਲੈਣੀ ਹੈ ਹਨਾ।
ਹਾਂ, ਮੰਨ ਲੈਣੀ, ਹਾਂ।
ਜਿੰਨੇ ਆਪਣੀ ਮੰਨਣੀ, ਫਿਰ ਅਗਲਾ ਕਹਿ ਦਿੰਦਾ ਕਿ ਆਪਾਂ ਕਿਉਂ ਕਹੀਏ।
ਕਿਉਂ ਕਹੀਏ, ਸਹੀ ਗੱਲ ਆ।
ਹਨਾ, ਇਹ ਚੀਜ਼ ਦਾ ਵੀ ਬੜਾ ਇਫੈਕਟ ਪੈਂਦਾ।
ਹਾਂ ਹਾਂ, ਬੜਾ। ਤੇ ਬਾਕੀ ਉਹਨਾਂ ਨੇ ਵੀ ਚਲੋ ਬਹੁਤ ਵਧੀਆ ਸਾਥ ਨਿਭਾਇਆ। ਹੁਣ ਮੈਂ ਤਾਂ ਨਹੀਂ ਧੱਕਾ ਕਰਦੀ, ਮੈਂ ਕਿਹਾ ਬੀਬੀ ਜਿੰਨੇ ਦਿਨ ਤੇਰਾ ਦਿਲ ਲੱਗਿਆ ਸਿਰਫ ਓਨੇ ਦਿਨ ਹੀ ਰੱਖਾਂਗੇ, ਵੱਧ ਨਹੀਂ ਰੱਖਾਂਗੇ।
ਹਾਂਜੀ। ਹਾਂਜੀ।
ਤੇ ਜਦੋਂ ਤੂੰ ਕਹੇਂਗੀ, ਜਦੋਂ ਕਹਿਣ ਲੱਗ ਪਏ, ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਹੁਣ ਇੰਨਾ ਹੀ ਬਹੁਤ ਆ।
ਹਾਂਜੀ। ਹਾਂਜੀ, ਸਹੀ ਗੱਲ ਆ।
ਹੂੰ।
ਨਹੀਂ ਤੇ ਵੀ ਜਾਇਆ ਹੀ ਨਹੀਂ ਜਾਂਦਾ ਹਨਾ, ਫਿਰ ਵੀ ਉਹਨੇ ਵੇਲੋਂ ਉਹਨਾਂ ਨੇ ਇੰਨੇ ਦਿਨ ਲਾ ਲਏ।
ਹੂੰ।
ਮੇਰੀ ਦਾਦੀ ਜਾਂਦੀ ਹੈ ਪੇਕੇ, ਫਿਰ ਦੋ ਕੁ ਦਿਨ ਮਸਾਂ ਹੀ ਲਾਉਂਦੇ ਆ, ਮੁੜ ਕੇ ਆ ਜਾਂਦੇ ਆ, ਕਹਿੰਦੇ ਮੇਰਾ ਜੀਅ ਨਹੀਂ ਲੱਗਦਾ।
ਹੂੰ ਹੂੰ। ਸਹੀ ਗੱਲ ਆ।
ਆਪਦੇ ਘਰ ਜੀਅ ਲੱਗਦਾ। ਹਾਲਾਂਕਿ ਉਹਨਾਂ ਨੇ ਕਰਨਾ ਕੁਛ ਵੀ ਨਹੀਂ ਆ ਕੇ।
ਪਰ ਪਤਾ ਨਹੀਂ ਆ ਪਰਿਵਾਰ, ਹੁਣ ਮੈਂ ਹਜੇ ਹੁਣੇ ਹੀ ਨਹੀਂ ਮੈਂ ਜਾਂਦੀ, ਕੱਲ ਮੰਮੀ ਦਾ ਫੋਨ ਆਇਆ, ਮੰਮੀ ਕਹਿੰਦੀ ਤੂੰ ਮੁੜ ਕੇ ਆਈ ਨਹੀਂ।
ਹਾਂਜੀ।
ਉਸ ਤੋਂ ਬਾਅਦ ਮੈਂ ਇੱਕ ਦਿਨ ਹੀ ਗਈ ਜਿੱਦਣ ਭੋਗ ਤੇ ਮੰਮੀ ਗਈ ਸੀ, ਵੀ ਮੰਮੀ ਦੀ ਭੂਆ ਦੇ ਭੋਗ ਸੀ ਜਿੱਦਣ।
ਹਾਂਜੀ। ਹਾਂਜੀ।
ਤੇ ਮੇਰਾ ਸਾਰਾ ਦਿਨ ਉੱਥੇ ਮੈਂ ਬਸ ਕਿਵੇਂ ਕੱਢਿਆ, ਮੇਰਾ ਜੀ ਨਹੀਂ ਲੱਗਾ ਉੱਥੇ। ਮਤਲਬ ਪਤਾ ਨਹੀਂ ਕੀ ਗੱਲ ਆ, ਆਪਦੇ ਪੇਕੇ ਜਿੱਥੇ ਆਪਾਂ ਜੰਮ ਪਲ ਹਨਾ ਸਾਰਾ ਕੁਛ।
ਸਹੀ ਗੱਲ ਆ। ਕਿੰਨਾ ਟਾਈਮ ਆਪਾਂ ਰਹਿੰਦੇ ਆ ਹਨਾ, ਫਿਰ ਉਸ ਤੋਂ ਬਾਅਦ ਉੱਥੋਂ ਮਨ ਨਹੀਂ ਲੱਗਦਾ।
ਹੂੰ। ਕੁਛ ਪਤਾ ਕੀ, ਬੇਬੇ ਤੋਂ ਬਿਨਾਂ ਨਾ ਘਰ ਬੜਾ ਸੁੰਨਾ ਸੁੰਨਾ ਲੱਗਦਾ।
ਹਾਂਜੀ, ਉਵੇਂ ਉਹ ਹੁੰਦੇ ਆਰੇ ਜਿਹੇ ਲਾਈ ਰੱਖਦੇ ਸੀ, ਗੱਲਾਂ ਕਰਦੇ ਸੀ।
ਕੋਈ ਰੌਣਕ ਨਹੀਂ ਰਹਿ ਗਈ। ਹੂੰ। ਬੇਬੇ ਨੇ ਆ ਖਾਣਾ, ਬੇਬੇ ਨੇ ਉਹ ਪੀਣਾ, ਬੇਬੇ ਨੇ ਬੁਲਾਇਆ ਇਹ ਆਪਾਂ ਚੱਲੀਏ।
ਹਾਂਜੀ, ਆਹ ਟਾਈਮ ਹੋ ਗਿਆ ਉਹਨਾਂ ਦੇ, ਆਹ ਟਾਈਮ।
ਸਹੀ ਗੱਲ ਆ।
ਉਹੀ ਨਾ ਵੀ ਆਰ ਜਿਹਾ ਹੁੰਦਾ ਇੱਕ ਹਨਾ ਬੰਦੇ ਨੂੰ, ਪਰ ਉਹ ਚਲੋ ਕੋਈ ਨਹੀਂ।
ਹੁਣ ਮੰਮੀ ਕੱਲ ਗੁੱਸੇ ਹੋ ਗਈ ਮੇਰੇ ਨਾਲ, ਫੋਨ ਹੀ ਕੱਟਤਾ ਗੁੱਸੇ ਨਾਲ ਵੀ ਮੈਨੂੰ ਕਹਿੰਦੀ ਤੂੰ ਆ ਜਾ, ਮੈਂ ਕਿਹਾ ਮੇਰਾ ਨਹੀਂ ਜੀ ਕਰਦਾ।
ਅੱਛਾ। ਅੱਛਾ।
ਗੁੱਸੇ ਨਾਲ ਫੋਨ ਕੱਟਤਾ ਮੈਂ।
ਅੱਛਾ, ਕੋਈ ਨਹੀਂ, ਅੱਜ ਫੇਰ ਲਾ ਲਾਂਗੇ, ਅੱਜ ਫੇਰ ਲਾ ਲਿਓ।
ਸਹੀ ਗੱਲ।
ਉਹਨਾਂ ਨੂੰ ਫਿਰ ਇਹ ਹੁੰਦਾ।
ਉਹ ਆਪਦੀ ਜਗ੍ਹਾ ਸਹੀ ਆ, ਪਰ ਮੈਂ ਆਪਦੀ ਜਗ੍ਹਾ।
ਤੁਸੀਂ ਆਪਦੀ ਜਗ੍ਹਾ ਸਹੀ, ਸਹੀ ਗੱਲ ਆ।
ਹਾਂ, ਜੀ ਨਹੀਂ ਕਰਦਾ ਜਾਣ ਨੂੰ।
ਉਹਨਾਂ ਨੂੰ ਇਹ ਆ ਵੀ ਚੱਲ ਮੇਰੇ ਕੋਲ ਆਉਣਗੇ, ਚੱਲ ਰੌਣਕ ਜੀ ਬਣੂਗੀ ਹਨਾ।
ਹਾਂ। ਹੂੰ।
ਪਰ
ਮੈਂ ਤਾਂ ਬਸ ਆਪਣੇ ਆਪ ਨੂੰ ਕੰਮ ਕੁਮ ਕਰ ਲਿਆ ਤੇ ਬਸ ਐਵੇਂ ਬਿਜ਼ੀ ਜੇ ਰੱਖੀਦਾ ਵੀ ਚਲੋ ਬੰਦਾ ਆਵੇ ਮੈਂ ਕਿਹਾ।
ਹਾਂਜੀ, ਧਿਆਨ ਨਾ ਕਿਸੇ ਪਾਸੇ ਜਾਵੇ, ਕੰਮ 'ਚ ਧਿਆਨ ਰਵੇ।
ਹਾਂ।
ਚਲੋ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਆਪਾਂ ਹੁਣ ਮਸਤੀ ਕਰਿਆ ਕਰਾਂਗੇ।
ਉਹੀ ਮੈਂ ਕਿਹਾ ਚੱਲ ਤੇਰੇ ਅੰਕਲ ਅੱਜ ਪੁੱਛੀ ਜਾਂਦੇ ਸੀ, ਕੋਮਲ ਕਾਹਤੋਂ ਨਹੀਂ ਆਉਂਦੀ ਗੀ?
ਹਾਂਜੀ।
ਮੈਂ ਕਿਹਾ ਵਾਂਡੇ ਗਈ ਹੋਈ ਆ ਤੇ ਇੰਨੇ ਦਿਨ ਤਾਂ ਉਹ ਜਾਂਦੀ ਨਹੀਂ ਹੁੰਦੀ ਵਾਂਡੇ।
ਹਾਂਜੀ।
ਮੈਂ ਕਿਹਾ ਐਤਕੀ ਫਿਰ ਉਹਦਾ ਵਾਂਡਾ ਲੰਮਾ ਹੀ ਹੋ ਗਿਆ।
ਸਹੀ ਗੱਲ ਏ। ਉਹ ਮੈਨੂੰ ਨਾ ਜਿੱਦਣ ਅਸੀਂ ਗਏ ਆ ਨਾ ਹਜੇ, ਉਦਣ ਮੈਨੂੰ ਅੰਕਲ ਜੀ ਨੇ ਫੋਨ ਲਾਇਆ ਤੇ ਇਹ ਕੋਮਲ, ਮੈਂ ਕਿਹਾ ਹਾਂਜੀ ਅੰਕਲ ਜੀ ਸਤਿ ਸ੍ਰੀ ਅਕਾਲ।
ਹੂੰ। ਹੂੰ। ਹੂੰ।
ਤੇ ਕਹਿੰਦੇ ਤੇਰੇ ਆਂਟੀ ਫੋਨ ਨਹੀਂ ਚੁੱਕਦੇ ਪਏ ਤੇ ਤੂੰ ਇੱਥੇ ਪਾਰਲਰ ਤੇ ਆ। ਮੈਂ ਕਿਹਾ ਨਹੀਂ ਅੰਕਲ ਜੀ, ਅਸੀਂ ਵਾਂਢੇ ਆਏ ਹੋਏ ਆ।
ਹੂੰ।
ਫਿਰ ਕਹਿੰਦੇ ਚਲ ਕੋਈ ਨਹੀਂ, ਫਿਰ ਮੈਂ ਵੀ ਕਰ ਲੈਣਾ ਗੱਲ, ਲਾ ਲੈਣਾ ਫੋਨ ਉਹਨਾਂ ਨੂੰ।
ਹੂੰ। ਮੈਂ ਨਾਰਾਜ਼ ਸੀ ਨਾ, ਮੈਂ ਤਾਂ ਨਹੀਂ ਸੀ ਚੁੱਕਦੀ ਪਈ।
ਅੱਛਾ, ਪਰ ਮੇਰੇ ਮਨ 'ਚ ਇਹ ਸੀ, ਮੈਂ ਕਿਹਾ ਸ਼ਾਇਦ ਉਹ ਵੀ ਜਿਵੇਂ ਨਹਾਉਣ ਨੂਣ ਨਾ ਗਏ ਹੋਣ, ਜਾਂ ਵੀ ਕਈ ਵਾਰੀ ਆਪਾਂ ਵਾਸ਼ਰੂਮ ਚਲੇ ਜਾਂਦੇ ਜਾਂ ਕੋਈ ਕੰਮ ਕਰ ਲੈਂਦੇ, ਫੋਨ ਦਾ ਪਤਾ ਨਹੀਂ ਲੱਗਦਾ।
ਹੂੰ।
ਅੱਛਾ, ਠੀਕ ਹੈ।
ਹੁਣ ਥੋੜੇ ਜਿਹੇ ਰੂਲ ਬਦਲੇ ਆ।
ਅੱਛਾ, ਠੀਕ ਹੈ।
ਜਿੰਨੇ ਰੂਲ ਬਦਲਾਂਗੇ ਓਨੇ ਵਧੀਆ ਰਵਾਂਗੇ।
ਹਾਂਜੀ, ਇਹ ਤਾਂ ਹੈ।
ਆਪਣੇ ਲਈ ਜੀਣਾ ਸਿੱਖੋ।
ਸਹੀ ਗੱਲ ਏ।